ਫਿਸ਼ਰ ਇੱਕ ਅਲੱਗ ਬਿਮਾਰੀ ਹੈ, ਬਵਾਸੀਰ ਇੱਕ ਅਲੱਗ ਬਿਮਾਰੀ ਹੈ, ਭਗੰਦਰ ਇੱਕ ਅਲੱਗ ਬਿਮਾਰੀ ਹੈ। ਬਵਾਸੀਰ, ਭਗੰਦਰ ਅਤੇ ਫਿਸ਼ਰ ਗੁਦਾ ਦੁਆਰ ਦੀਆਂ ਬਿਮਾਰੀਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚ ਕੀ ਹੈ, ਬਵਾਸੀਰ ਦੇ ਜਿਹੜੇ ਲੱਛਣ ਨੇ ਉਹ ਹੁੰਦਾ ਹੈ ਕਿ ਗੁਦਾ ਦੁਆਰ ਦੇ ਵਿੱਚ ਖਾਰਿਸ਼ ਰਹਿਣਾ, ਦਰਦ ਹੋਣਾ, ਖੂਨ ਦਾ ਆਉਣਾ ਜਾਂ ਇਰੀਟੇਸ਼ਨ ਹੋਣਾ, ਇਹ ਬਵਾਸੀਰ ਦੇ ਲੱਛਣ ਹੁੰਦੇ ਨੇ। ਭਗੰਦਰ ਦਾ ਮਤਲਬ ਹੁੰਦਾ ਹੈ ਦੋ ਮੂੰਹ ਵਾਲਾ ਫੋੜਾ, ਜੋ ਕਿ ਸਾਨੂੰ ਇੱਕ ਛੋਟੀ ਜਿਹੀ ਫਿੰਸੀ ਲੱਗਦੀ ਹੈ, ਬਟ ਉਹਦਾ ਕੀ ਹੈ, ਅੰਦਰ ਇੱਕ ਪੂਰਾ ਟਰੈਕ ਹੁੰਦਾ। ਉਹਦੇ ਵਿੱਚ ਅਗਰ ਤੁਹਾਨੂੰ ਪਸ ਮਵਾਦ ਨਜ਼ਰ ਆ ਰਹੀ ਹੈ ਤਾਂ ਉਹ ਭਗੰਦਰ ਹੈ। ਅਰੇ ਫਿਸ਼ਰ ਵੀ ਇੱਦਾਂ ਹੀ ਹੁੰਦਾ, ਉਹਦੇ ਵਿੱਚ ਖਾਰਿਸ਼ ਹੋਣਾ, ਦਰਦ ਹੋਣਾ ਜਾਂ ਫਿਰ ਹਮੇਸ਼ਾ ਖੁਜਲੀ, ਕੰਡਿਆਂ ਵਾਂਗ ਚੁੱਭਦੇ ਰਹਿਣਾ, ਉਹ ਫਿਸ਼ਰ ਦੇ ਲੱਛਣ ਹੁੰਦੇ ਨੇ। ਇਹ ਜਿੰਨੀਆਂ ਵੀ ਗੁਦਾ ਦੁਆਰ ਦੀਆਂ ਬਿਮਾਰੀਆਂ ਨੇ, ਅਗਰ ਇਹਨਾਂ ਨੂੰ ਸਮੇਂ ਸਿਰ ਠੀਕ ਜਾਂ ਜਾਂਚ ਨਹੀਂ ਕਰਾਇਆ ਜਾਂਦਾ, ਇਹ ਬਾਅਦ ਦੇ ਵਿੱਚ ਵੱਡਾ ਬਿਮਾਰੀ ਦਾ ਰੂਪ ਲੈ ਸਕਦੀਆਂ ਨੇ, ਕੈਂਸਰ ਤੱਕ ਪਹੁੰਚ ਸਕਦੀਆਂ ਨੇ। ਬਵਾਸੀਰ ਦਾ ਮਤਲਬ ਹੁੰਦਾ ਹੈ ਕਿ ਮੋਕਿਆਂ ਦਾ ਵਧਣਾ। ਮੋਕੇ ਹੁੰਦੇ ਆ ਕਿ ਨਸਾਂ ਦਾ ਫੁੱਲਣਾ। ਜਦੋਂ ਨਸਾਂ ਫੁੱਲ ਜਾਂਦੀਆਂ ਨੇ ਤੇ ਜਿਹੜਾ ਗੁਦਾ ਦੁਆਰ ਹੈ ਉਹ ਟਾਈਟ ਹੋ ਜਾਂਦਾ ਰਸਤਾ। ਲੈਟਰਿੰਗ ਹੈ ਜਿਹੜੀ ਪਿੱਛੇ ਫਸੇ ਰਹਿੰਦੀ ਹੈ, ਉਹਨਾਂ ਦੇ ਕਰਕੇ ਕੀ ਹੈ, ਜਦੋਂ ਪੇਸ਼ੈਂਟ ਜ਼ੋਰ ਲਗਾਉਂਦਾ ਹੈ, ਉਹਨਾਂ ਨੂੰ ਕਬਜ਼ ਦੀ ਦਿੱਕਤ ਰਹਿਣ ਲੱਗ ਜਾਂਦੀ ਹੈ, ਉਹ ਬਹੁਤ ਜ਼ਿਆਦਾ ਜ਼ੋਰ ਲਗਾਉਂਦੇ ਹੈ, ਉਸ ਤੋਂ ਬਾਅਦ ਜਿਹੜੇ ਚੀਰੇ ਪੈ ਜਾਂਦੇ ਆ ਉਹਨੂੰ ਫਿਸ਼ਰ ਕਹਿੰਦੇ ਆ। ਪਲੱਸ ਉੱਥੇ ਚੀਰਾ ਲੱਗਿਆ ਹੋਇਆ, ਉਹਨੂੰ ਬਾਰ-ਬਾਰ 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 ਰਗੜ ਖਾ ਰਿਹਾ ਤਾਂ ਉਹ ਇਨਫੈਕਸ਼ਨ ਬਣ ਜਾਂਦੀ ਹੈ। ਉਹ ਇਨਫੈਕਸ਼ਨ ਬਣ ਕੇ ਇੱਕ ਐਬਸੈਸ ਬਣਾ ਲੈਂਦੀ ਹੈ, ਜਿਹਨੂੰ ਭਗੰਦਰ ਕਹਿੰਦੇ ਆ।
ਕਿਸੇ ਨੂੰ ਬਵਾਸੀਰ ਹੁੰਦੀ ਹੈ ਜਾਂ ਫਿਸ਼ਰ ਭਗੰਦਰ, ਉਹ ਨਾ ਇਹਨੂੰ ਦੱਸਣ ਤੋਂ ਸ਼ਰਮਾਉਂਦੇ ਨੇਗੇ ਵੀ ਜਾਂ ਸੰਗਦੇ ਨੇਗੇ ਵੀ ਹੈ ਨਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ ਸਾਨੂੰ ਇਹ ਸਮੱਸਿਆ ਹੋ ਚੁੱਕੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਜਦੋਂ ਲੁਕਾਉਂਦੇ ਨੇ, ਇਗਨੋਰ ਕਰਦੇ ਆ, ਤਾਂ ਵੱਡਾ ਰੂਪ ਧਾਰਨ ਕਰਦੀ ਹੈ ਕਿਤੇ ਨਾ।
ਕੋਈ ਵੀ ਸ਼ਰਮਾਉਣ ਦੀ ਜ਼ਰੂਰਤ ਨਹੀਂ ਹੈ। ਬਿਮਾਰੀ ਹੈ, ਕਿਸੇ ਨੂੰ ਵੀ ਹੋ ਸਕਦੀ ਹੈ, ਕਿਉਂਕਿ ਇਹ ਡਾਈਜੈਸਟਿਵ ਸਿਸਟਮ ਦੀ ਇੱਕ ਬਿਮਾਰੀ ਹੈ, ਕਿਉਂਕਿ ਪਾਚਨ ਕਿਰਿਆ ਅੱਜ ਕੱਲ੍ਹ ਖਾਣ ਪੀਣ ਵੀ ਨਹੀਂ ਸਹੀ ਹੈ, ਉਸ ਤੋਂ ਜ਼ਿਆਦਾ ਹੈ ਕਿ ਸੈਡੈਂਟਰੀ ਲਾਈਫ ਸਟਾਈਲ ਨਹੀਂ ਹੈਗਾ। ਪਹਿਲਾਂ ਵੀ ਤਿੰਨੋਂ ਬਿਮਾਰੀਆਂ ਦੇ ਅਲੱਗ-ਅਲੱਗ ਲੱਛਣ ਹੁੰਦੇ ਨੇ। ਇਹਨਾਂ ਲੱਛਣਾਂ ਨੂੰ ਜਿੱਦਾਂ ਹੀ ਤੁਹਾਨੂੰ ਪਤਾ ਚੱਲੇ, ਸਾਡੀ ਕਲੀਨਿਕ ਹੈ ਜਨਤਾ ਵਾਈਲਸ ਕਲੀਨਿਕ, ਉੱਥੇ ਆ ਕੇ ਤੁਸੀਂ ਚੈੱਕਅਪ ਕਰਾ ਸਕਦੇ ਹੋ। ਡਾਕਟਰ ਰਾਹੁਲ ਜੋ ਕਿ ਇਸ ਚੀਜ਼ ਦੇ ਬਿਲਕੁਲ ਮਾਹਿਰ ਨੇ, ਉਹਨਾਂ ਦੀ ਪੂਰੀ ਟੀਮ ਹੈ। ਲੇਡੀਜ਼ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੇ ਕੋਲ ਲੇਡੀਜ਼ ਸਟਾਫ ਹੈ, ਮੈਂ ਖੁਦ ਹਾਂ ਡਾਕਟਰ ਸੁਖਵਿੰਦਰ। ਲੇਡੀਜ਼ ਆ ਕੇ ਦੱਸ ਸਾਨੂੰ 20 ਸਾਲ ਤੋਂ 25 ਸਾਲ ਤੋਂ ਇਹ ਪ੍ਰੋਬਲਮ ਸੀਗੀ, ਪਰ ਅਸੀਂ ਕਿਸੇ ਨੂੰ ਦੱਸ ਨਹੀਂ ਪਾਏ, ਤਾਂ ਕਿ ਕਿਉਂਕਿ ਸਾਨੂੰ ਥੋੜ੍ਹੀ ਸ਼ਰਮ ਝਿਜਕ ਰਹਿੰਦੀ ਸੀਗੀ ਤਾਂ ਕਰਕੇ। ਬਟ ਉਹ ਕੁਛ ਪੇਸ਼ੈਂਟਸ ਉਹਨਾਂ ਵਿੱਚੋਂ ਇਹ ਵੀ ਆਏ ਨੇ ਜੋ ਕਿ ਕੈਂਸਰ ਦਾ ਰੂਪ ਲੈ ਚੁੱਕੇ ਨੇ।
ਜੀ, ਸਾਡੇ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਇੱਥੇ ਬਿਨਾਂ ਆਪਰੇਸ਼ਨ ਤੋਂ, ਬਿਨਾਂ ਚੀਰ ਫਾੜ ਤੋਂ 10 ਮਿੰਟਾਂ ਦੇ ਵਿੱਚ ਪੂਰਾ ਇਲਾਜ ਕਰ ਦਿੱਤਾ ਜਾਂਦਾ, ਲੇਜ਼ਰ ਤਕਨੀਕ ਨਾਲ, ਜਰਮਨ ਮਸ਼ੀਨ ਨਾਲ ਅਤੇ ਠੰਡੀ ਮਸ਼ੀਨ ਦੇ ਨਾਲ। ਅੱਜ ਕੱਲ੍ਹ ਕੀ ਹੈ, ਬੱਚੇ ਟੋਇਲਟ 'ਚ ਫੋਨ ਯੂਜ਼ ਕਰਦੇ ਹੈ, ਟਾਈਮ ਸਿਰ ਖਾਣਾ ਨਹੀਂ ਖਾਂਦੇ, ਸਟੂਲ ਅਗਰ ਉਹਨਾਂ ਨੂੰ ਆਇਆ ਉਹਨੂੰ ਰੋਕਦੇ ਹੈ, ਖਾਣੇ ਦੇ ਵਿੱਚ ਵੀ ਜਿੱਦਾਂ ਬਾਹਰਲੀਆਂ ਚੀਜ਼ਾਂ ਖਾਂਦੇ ਹੈ, ਤੇਜ਼ ਮਿਰਚ ਮਸਾਲੇ ਖਾਂਦੇ ਹੈ, ਮੋਮੋਸ ਖਾਂਦੇ ਹੈ, ਪਨੀਰ ਵਾਲੇ ਜਲੇਬੀਆਂ, ਯੇ ਵੋ ਪਤਾ ਨਹੀਂ ਕੀ ਕੀ ਖਾਂਦੇ ਹੈ। ਅਗਰ ਬਿਮਾਰੀ ਹੈ ਵੀ ਤੁਹਾਨੂੰ, ਇਲਾਜ ਕਰਾਉਣ ਤੋਂ ਬਾਅਦ ਵੀ ਸਾਡੇ ਜਿਹੜਾ ਇੱਥੇ ਹੈ 15-20 ਦਿਨ ਦਾ ਖਾਣ ਪੀਣ ਦਾ ਪਰਹੇਜ਼ ਰਹਿੰਦਾ ਹੈ। ਨੋਨ ਵੈਜ ਤੁਸੀਂ ਨਹੀਂ ਖਾਣਾ ਹੁੰਦਾ, ਬਾਹਰਲੀਆਂ ਚੀਜ਼ਾਂ, ਡਰਿੰਕ ਵਗੈਰਾ ਉਹਨੂੰ ਅਵੋਇਡ ਕਰਨਾ ਹੁੰਦਾ।
ਮੈਮ, ਜੋ ਫਿਰ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਇਲਾਜ ਕੀਤਾ ਜਾਂਦਾ, ਬਿਨਾਂ ਦਰਦ ਤੋਂ, ਬਿਨਾਂ ਆਪਰੇਸ਼ਨ ਤੋਂ ਕੀਤਾ ਜਾਂਦਾ ਫਿਰ?
ਜੀ ਬਿਲਕੁਲ, ਸਾਡਾ ਜਿਹੜਾ IRC German machine ਹੈ, ਠੰਡੀ ਗੈਸ ਦਾ ਇਲਾਜ ਹੁੰਦਾ ਹੈ, ਉਹ ਬਿਲਕੁਲ ਹੀ ਪੇਨਲੈਸ ਹੁੰਦਾ, ਉਹਦੇ ਵਿੱਚ ਕੋਈ ਵੀ ਦਰਦ ਵਗੈਰਾ ਨਹੀਂ ਹੁੰਦਾ। ਸੁੰਨ ਕਰਕੇ ਕੀਤਾ ਜਾਂਦਾ ਹੈ ਤਾਂ ਕਿ ਪੇਸ਼ੈਂਟ ਨੂੰ ਪਤਾ ਨਾ ਲੱਗੇ ਵੀ ਮਸ਼ੀਨ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ, ਇਸ ਕਰਕੇ। ਕੋਈ ਵੀ ਪੂਰਨ ਬੇਹੋਸ਼ੀ ਜਾਂ ਫਿਰ ਚੀਰ ਵੱਢ ਇਹ ਨਹੀਂ ਕੀਤੀ ਜਾਂਦੀ ਜਿੱਦਾਂ ਦੂਸਰੀ ਸਰਜਰੀਜ਼ ਵਿੱਚ ਹੁੰਦਾ ਹੈ, ਕਿਉਂਕਿ ਉਹਨਾਂ ਦੇ ਵਿੱਚ ਕੀ ਹੈ, ਇਲਾਜ ਤਾਂ ਚਲੋ ਹੋ ਜਾਂਦਾ ਹੈ, ਇੱਕ ਤਾਂ ਇਲਾਜ ਪੀੜਾਦਾਇਕ ਹੁੰਦਾ, ਦੂਸਰੀ ਚੀਜ਼ ਇਹ ਹੈ ਕਿ ਉਹਨਾਂ ਨੂੰ ਦੁਬਾਰਾ ਮੌਕਿਆਂ ਦੀ ਤਕਲੀਫ ਹੋ ਜਾਂਦੀ ਹੈ ਬਵਾਸੀਰ ਦੀ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਰੋਜ਼ਾਨਾ ਦੀ ਤਰ੍ਹਾਂ ਫਿਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਤੰਦਰੁਸਤ ਜੀਵਨ। ਸੋ ਗੱਲਬਾਤ ਕਰਾਂਗੇ ਅੱਜ ਸਾਡੇ ਨਾਲ ਜਨਤਾ ਪਾਇਲਸ ਕਲੀਨਿਕ ਤੋਂ ਡਾਕਟਰ ਸੁਖਵਿੰਦਰ ਕੌਰ ਜੀ ਮੌਜੂਦ ਹੋਣਗੇ। ਅੱਜ ਜਿਹੜਾ ਟੌਪਿਕ ਰਹਿਣ ਵਾਲਾ ਬੜਾ ਖਾਸ ਰਹਿਣ ਵਾਲਾ, ਬਵਾਸੀਰ, ਫਿਸ਼ਰ, ਭਗੰਦਰ ਦੇ ਉੱਪਰ ਗੱਲਬਾਤ ਕਰਾਂਗੇ। ਗੱਲਬਾਤ ਕਰਦੇ ਮੈਮ ਦੇ ਨਾਲ। ਮੈਮ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ। ਤੁਸੀਂ?
ਮੈਮ, ਹਰ ਤਰ੍ਹਾਂ ਦੀ ਹਰ ਰੋਜ਼ ਦੀ ਤਰ੍ਹਾਂ ਅਸੀਂ ਪ੍ਰੋਗਰਾਮ ਲੈ ਕੇ ਆਉਂਦੇ ਹਾਂ, ਪਰ ਅੱਜ ਆਪਾਂ ਬਵਾਸੀਰ, ਫਿਸ਼ਰ, ਭਗੰਦਰ ਬਾਰੇ ਦੱਸਣਾ ਦਰਸ਼ਕਾਂ ਨੂੰ। ਸੋ ਇੱਕ ਵਾਰੀ ਦੱਸਿਓ ਵੀ ਬਵਾਸੀਰ, ਫਿਸ਼ਰ, ਭਗੰਦਰ ਹੁੰਦਾ ਕੀ ਹੈ?
ਦੇਖੋ, ਬੇਸਿਕਲੀ ਜਿਹੜੀਆਂ ਬਵਾਸੀਰ, ਭਗੰਦਰ ਅਤੇ ਫਿਸ਼ਰ ਗੁਦਾ ਦੁਆਰ ਦੀਆਂ ਬਿਮਾਰੀਆਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਕੀ ਹੈ, ਬਵਾਸੀਰ ਦੇ ਜਿਹੜੇ ਲੱਛਣ ਨੇ ਉਹ ਹੁੰਦਾ ਹੈ ਕਿ ਗੁਦਾ ਦੁਆਰ ਦੇ ਵਿੱਚ ਖਾਰਿਸ਼ ਰਹਿਣਾ, ਦਰਦ ਹੋਣਾ, ਖੂਨ ਦਾ ਆਉਣਾ ਜਾਂ ਇਰੀਟੇਸ਼ਨ ਹੋਣਾ, ਇਹ ਬਵਾਸੀਰ ਦੇ ਲੱਛਣ ਹੁੰਦੇ ਨੇ। ਭਗੰਦਰ ਦਾ ਮਤਲਬ ਹੁੰਦਾ ਹੈ ਦੋ ਮੂੰਹ ਵਾਲਾ ਫੋੜਾ, ਜੋ ਕਿ ਸਾਨੂੰ ਇੱਕ ਛੋਟੀ ਜਿਹੀ ਫਿੰਸੀ ਲੱਗਦੀ ਹੈ, ਬਟ ਉਹਦਾ ਕੀ ਹੈ, ਅੰਦਰ ਇੱਕ ਪੂਰਾ ਟਰੈਕ ਹੁੰਦਾ, ਉਹਦੇ ਵਿੱਚ ਅਗਰ ਤੁਹਾਨੂੰ ਪਸ ਮਵਾਦ ਨਜ਼ਰ ਆ ਰਹੀ ਹੈ ਤਾਂ ਉਹ ਭਗੰਦਰ ਹੈ। ਅਰੇ ਫਿਸ਼ਰ ਵੀ ਇੱਦਾਂ ਹੀ ਹੁੰਦਾ, ਉਹਦੇ ਵਿੱਚ ਖਾਰਿਸ਼ ਹੋਣਾ, ਦਰਦ ਹੋਣਾ ਜਾਂ ਫਿਰ ਹਮੇਸ਼ਾ ਖੁਜਲੀ, ਕੰਡਿਆਂ ਵਾਂਗ ਚੁੱਭਦੇ ਰਹਿਣਾ, ਉਹ ਫਿਸ਼ਰ ਦੇ ਲੱਛਣ ਹੁੰਦੇ ਨੇ। ਇਹ ਜਿੰਨੀਆਂ ਵੀ ਗੁਦਾ ਦੁਆਰ ਦੀਆਂ ਬਿਮਾਰੀਆਂ ਨੇ, ਅਗਰ ਇਹਨਾਂ ਨੂੰ ਸਮੇਂ ਸਿਰ ਠੀਕ ਜਾਂ ਜਾਂਚ ਨਹੀਂ ਕਰਾਇਆ ਜਾਂਦਾ, ਇਹ ਬਾਅਦ ਦੇ ਵਿੱਚ ਵੱਡਾ ਬਿਮਾਰੀ ਦਾ ਰੂਪ ਲੈ ਸਕਦੀਆਂ ਨੇ, ਕੈਂਸਰ ਤੱਕ ਪਹੁੰਚ ਸਕਦੀਆਂ ਨੇ।
ਜੀ, ਜਿਵੇਂ ਬਵਾਸੀਰ, ਫਿਸ਼ਰ, ਭਗੰਦਰ, ਇਹ ਸਭ ਅਲੱਗ-ਅਲੱਗ ਨੇਗੀਆਂ ਜਾਂ ਜਿਵੇਂ ਕਹਦੀ ਵੀ ਸਟੇਜ ਹੁੰਦੀਆਂ ਨੇ ਵੀ ਪਹਿਲਾਂ ਬਵਾਸੀਰ, ਫਿਰ ਫਿਸ਼ਰ ਜਾਂ ਭਗੰਦਰ?
ਨਹੀਂ, ਬਿਲਕੁਲ, ਇਹ ਬਿਲਕੁਲ ਅਲੱਗ ਬਿਮਾਰੀਆਂ ਨੇ। ਫਿਸ਼ਰ ਇੱਕ ਅਲੱਗ ਬਿਮਾਰੀ ਹੈ, ਬਵਾਸੀਰ ਇੱਕ ਅਲੱਗ ਬਿਮਾਰੀ ਹੈ, ਭਗੰਦਰ ਇੱਕ ਅਲੱਗ ਬਿਮਾਰੀ ਹੈ। ਬਟ ਇੱਦਾਂ ਜ਼ਰੂਰ ਹੋ ਸਕਦਾ ਹੈ ਕਿ ਇੱਕ ਬਿਮਾਰੀ ਨੂੰ ਤੁਸੀਂ ਅਗਰ ਨਹੀਂ ਜਾਂਚ ਕਰਾਉਂਦੇ ਪ੍ਰੋਪਰਲੀ ਜਾਂ ਟਰੀਟ ਨਹੀਂ ਕਰਾਉਂਦੇ, ਤਾਂ ਉਸ ਤੋਂ ਦੂਸਰੀ ਬਿਮਾਰੀ ਜ਼ਰੂਰ ਬਣ ਸਕਦੀ ਹੈ। Because ਜਿੱਦਾਂ ਬਵਾਸੀਰ ਹੈ, ਬਵਾਸੀਰ ਦਾ ਮਤਲਬ ਹੁੰਦਾ ਹੈ ਕਿ ਮੋਕਿਆਂ ਦਾ ਵਧਣਾ, ਮੋਕੇ ਹੁੰਦੇ ਆ ਕਿ ਨਸਾਂ ਦਾ ਫੁੱਲਣਾ। ਜਦੋਂ ਨਸਾਂ ਫੁੱਲ ਜਾਂਦੀਆਂ ਨੇ ਤੇ ਜਿਹੜਾ ਗੁਦਾ ਦੁਆਰ ਹੈ ਉਹ ਟਾਈਟ ਹੋ ਜਾਂਦਾ ਰਸਤਾ, ਲੈਟਰਿੰਗ ਹੈ ਜਿਹੜੀ ਪਿੱਛੇ ਫਸੇ ਰਹਿੰਦੀ ਹੈ। ਉਹਨਾਂ ਦੇ ਕਰਕੇ ਕੀ ਹੈ, ਜਦੋਂ ਪੇਸ਼ੈਂਟ ਜ਼ੋਰ ਲਗਾਉਂਦਾ ਹੈ, ਉਹਨਾਂ ਨੂੰ ਕਬਜ਼ ਦੀ ਦਿੱਕਤ ਰਹਿਣ ਲੱਗ ਜਾਂਦੀ ਹੈ, ਉਹ ਬਹੁਤ ਜ਼ਿਆਦਾ ਜ਼ੋਰ ਲਗਾਉਂਦੇ ਹੈ, ਉਸ ਤੋਂ ਬਾਅਦ ਜਿਹੜੇ ਚੀਰੇ ਪੈ ਜਾਂਦੇ ਆ ਉਹਨੂੰ ਫਿਸ਼ਰ ਕਹਿੰਦੇ ਆ। ਬਵਾਸੀਰ ਤੋਂ ਬਾਅਦ ਫਿਸ਼ਰ ਹੋ ਸਕਦਾ ਹੈ ਔਰ ਫਿਸ਼ਰ ਨੂੰ ਵੀ ਆਪਾਂ ਅਗਰ ਟਾਈਮ 'ਤੇ ਨਹੀਂ ਟਰੀਟ ਕਰਵਾਉਂਦੇ, ਫਿਸ਼ਰ ਕੰਟੀਨਿਊਸਲੀ ਕੋਈ ਚੀਜ਼ ਇਰੀਟੇਟ ਹੋ ਰਹੀ ਹੈ, ਕਿਉਂਕਿ ਜਗ੍ਹਾ ਵੀ ਘੱਟ ਹੈ, ਪਲੱਸ ਉੱਥੇ ਚੀਰਾ ਲੱਗਿਆ ਹੋਇਆ, ਉਹਨੂੰ ਬਾਰ-ਬਾਰ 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 ਰਗੜ ਖਾ ਰਿਹਾ, ਤਾਂ ਉਹ ਇਨਫੈਕਸ਼ਨ ਬਣ ਜਾਂਦੀ ਹੈ। ਉਹ ਇਨਫੈਕਸ਼ਨ ਬਣ ਕੇ ਇੱਕ ਐਬਸੈਸ ਬਣਾ ਲੈਂਦੀ ਹੈ, ਜਿਹਨੂੰ ਭਗੰਦਰ ਕਹਿੰਦੇ ਆ। ਜ਼ਰੂਰ ਇੱਕ ਦੂਸਰੇ ਨਾਲ ਕਨੈਕਟਡ ਜ਼ਰੂਰ ਨੇ, ਪਰ ਅਲੱਗ ਬਿਮਾਰੀਆਂ ਨੇ। ਇਕੱਲੀ ਬਿਮਾਰੀ ਵੀ ਤੁਹਾਨੂੰ ਅਲੱਗ ਤੋਂ ਹੋ ਸਕਦੀ ਹੈ। ਜੇ ਤੁਹਾਨੂੰ ਕਿਸੇ ਵੀ ਬਿਮਾਰੀ ਦਾ ਲੱਛਣ ਪਤਾ ਚੱਲਦਾ ਹੈ, ਤੁਸੀਂ ਆਪਣੀ ਪ੍ਰੋਪਰਲੀ ਜਾਂਚ ਕਰਾਓ ਅਤੇ ਉਸ ਦਾ ਇਲਾਜ ਪ੍ਰੋਪਰਲੀ ਕਰਵਾਓ, ਨਹੀਂ ਤਾਂ ਇਹ ਵੱਡੀ ਬਿਮਾਰੀ ਵਿੱਚ ਚੇਂਜ ਹੋ ਸਕਦਾ ਹੈ।
ਜੀ ਮੈਮ, ਇਹ ਕਿਸੇ ਨੂੰ ਬਵਾਸੀਰ ਹੁੰਦੀ ਹੈ ਜਾਂ ਫਿਸ਼ਰ ਭਗੰਦਰ, ਉਹ ਨਾ ਇਹਨੂੰ ਦੱਸਣ ਤੋਂ ਸ਼ਰਮਾਉਂਦੇ ਨੇਗੇ ਵੀ ਜਾਂ ਸੰਗਦੇ ਨੇਗੇ ਵੀ ਹੈ ਨਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ ਸਾਨੂੰ ਇਹ ਸਮੱਸਿਆ ਹੋ ਚੁੱਕੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਜਦੋਂ ਲੁਕਾਉਂਦੇ ਨੇ, ਇਗਨੋਰ ਕਰਦੇ ਆ, ਤਾਂ ਵੱਡਾ ਰੂਪ ਧਾਰਨ ਕਰਦੀ ਹੈ ਕਿਤੇ ਨਾ ਕਿਤੇ।
ਜੀ ਬਿਲਕੁਲ, ਇਹਦੇ ਵਿੱਚ ਕੋਈ ਵੀ ਸ਼ਰਮਾਉਣ ਦੀ ਜ਼ਰੂਰਤ ਨਹੀਂ ਹੈ। ਬਿਮਾਰੀ ਹੈ, ਕਿਸੇ ਨੂੰ ਵੀ ਹੋ ਸਕਦੀ ਹੈ, ਕਿਉਂਕਿ ਇਹ ਡਾਈਜੈਸਟਿਵ ਸਿਸਟਮ ਦੀ ਇੱਕ ਬਿਮਾਰੀ ਹੈ, ਕਿਉਂਕਿ ਪਾਚਨ ਕਿਰਿਆ ਅੱਜ ਕੱਲ੍ਹ ਖਾਣ ਪੀਣ ਵੀ ਨਹੀਂ ਸਹੀ ਹੈ, ਉਸ ਤੋਂ ਜ਼ਿਆਦਾ ਹੈ ਕਿ ਸੈਡੈਂਟਰੀ ਲਾਈਫ ਸਟਾਈਲ ਨਹੀਂ ਹੈਗਾ ਪੇਸ਼ੈਂਟ। ਜਿੱਦਾਂ ਹੁਣ ਅੱਜ ਕੱਲ੍ਹ ਲੋਕ ਓਨਾ ਐਕਟਿਵ ਨਹੀਂ ਹੈ ਜਿੱਦਾਂ ਪਹਿਲਾਂ ਹੁੰਦੇ ਸੀ, ਖੇਤੀਬਾੜੀ ਕਰਦੇ ਸੀਗੇ ਜਾਂ ਫਿਰ ਸੈਰ ਹੈ ਰੋਜ਼ਾਨਾ ਕਰਦੇ ਸੀਗੇ। ਅੱਜ ਕੱਲ੍ਹ ਕੀ ਹੈ, ਜਿਹੜੀ ਸਿਟਿੰਗ ਜੋਬਸ ਨੇ ਉਹਨਾਂ ਦਾ ਤੁਰਨ ਫਿਰਨ ਵੀ ਵੱਧ ਨਹੀਂ ਹੈ, ਇਸ ਕਰਕੇ ਕੀ ਹੈ, ਇਹ ਬਿਮਾਰੀ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ। ਉਹਦੇ ਵਿੱਚ ਕੋਈ ਵੀ ਸ਼ਰਮਾਉਣ ਵਾਲੀ ਜ਼ਰੂਰਤ ਨਹੀਂ ਹੈ। ਅਗਰ ਤੁਹਾਨੂੰ ਜਿੱਦਾਂ ਹੀ ਪਤਾ ਚੱਲਦਾ ਹੈ ਕਿ ਬਵਾਸੀਰ ਹੈ, ਭਗੰਦਰ ਹੈ ਜਾਂ ਫਿਸ਼ਰ ਹੈ, ਉਹਨਾਂ ਦੀ ਜਾਂਚ ਕਰਾਓ ਅਤੇ ਪ੍ਰੋਪਰ ਇਲਾਜ ਕਰਾਓ, ਨਹੀਂ ਤਾਂ ਅੱਗੇ ਚੱਲ ਕੇ ਵੱਡੀ ਬਿਮਾਰੀ ਬਣ ਸਕਦੀ ਹੈ।
ਇਹੀ ਬਵਾਸੀਰ ਦੇ ਲੱਛਣ ਨੇ ਫਿਰ ਮੈਡਮ?
ਜੀ ਬਿਲਕੁਲ, ਜਿਹੜੇ ਵੀ ਤੁਹਾਨੂੰ ਦੱਸੇ ਹੈ ਪਹਿਲਾਂ ਵੀ, ਤਿੰਨੋਂ ਬਿਮਾਰੀਆਂ ਦੇ ਅਲੱਗ-ਅਲੱਗ ਲੱਛਣ ਹੁੰਦੇ ਨੇ। ਇਹਨਾਂ ਲੱਛਣਾਂ ਨੂੰ ਜਿੱਦਾਂ ਹੀ ਤੁਹਾਨੂੰ ਪਤਾ ਚੱਲੇ, ਸਾਡੀ ਕਲੀਨਿਕ ਹੈ ਜਨਤਾ ਵਾਈਸ ਕਲੀਨਿਕ, ਉੱਥੇ ਆ ਕੇ ਤੁਸੀਂ ਚੈੱਕਅਪ ਕਰਾ ਸਕਦੇ ਹੋ। ਡਾਕਟਰ ਰਾਹੁਲ ਜੋ ਕਿ ਇਸ ਚੀਜ਼ ਦੇ ਬਿਲਕੁਲ ਮਾਹਿਰ ਨੇ, ਉਹਨਾਂ ਦੀ ਪੂਰੀ ਟੀਮ ਹੈ। ਲੇਡੀਜ਼ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੇ ਕੋਲ ਲੇਡੀਜ਼ ਸਟਾਫ ਹੈ, ਮੈਂ ਖੁਦ ਹਾਂ ਡਾਕਟਰ ਸੁਖਵਿੰਦਰ, ਅਤੇ ਉਹਨਾਂ ਨੂੰ ਆ ਕੇ ਆਪਣਾ ਜਾਂਚ ਕਰਵਾ ਸਕਦੇ ਨੇ, ਕਿਉਂਕਿ ਕਈ ਲੇਡੀਜ਼ ਹੁੰਦੀਆਂ ਨੇ ਜੋ ਕਿ ਉਹਨਾਂ ਨੇ ਬਹੁਤ ਸਾਲਾਂ ਤੋਂ ਇਸ ਚੀਜ਼ ਨੂੰ ਲੁਕੋਇਆ ਹੁੰਦਾ ਹੈ। ਹੁਣ ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋਇਆ, ਜਾਗਰੂਕ ਹੋਇਆ, ਤਾਂ ਲੇਡੀਜ਼ ਵੀ ਹੁਣ ਸਾਡੇ ਕੋਲ ਆਉਣੀਆਂ ਸ਼ੁਰੂ ਹੋਈਆਂ ਨੇ, ਕਿਉਂਕਿ ਉਹਨਾਂ ਨੂੰ ਕਈ ਵਾਰ ਤਾਂ ਲੇਡੀਜ਼ ਆ ਕੇ ਦੱਸ, ਸਾਨੂੰ 20 ਸਾਲ ਤੋਂ, 25 ਸਾਲ ਤੋਂ ਇਹ ਪ੍ਰੋਬਲਮ ਸੀਗੀ, ਪਰ ਅਸੀਂ ਕਿਸੇ ਨੂੰ ਦੱਸ ਨਹੀਂ ਪਾਏ, ਤਾਂ ਕਿ ਕਿਉਂਕਿ ਸਾਨੂੰ ਥੋੜ੍ਹੀ ਸ਼ਰਮ ਝਿਜਕ ਰਹਿੰਦੀ ਸੀਗੀ ਤਾਂ ਕਰਕੇ। ਬਟ ਉਹ ਕੁਛ ਪੇਸ਼ੈਂਟਸ ਉਹਨਾਂ ਵਿੱਚੋਂ ਇਹ ਵੀ ਆਏ ਨੇ ਜੋ ਕਿ ਕੈਂਸਰ ਦਾ ਰੂਪ ਲੈ ਚੁੱਕੇ ਨੇ।
ਤਾਂ ਉਹਨਾਂ ਨੂੰ ਜਿੱਦਾਂ ਹੀ ਇਸ ਚੀਜ਼ ਦਾ ਪਤਾ ਚੱਲੇ, ਸ਼ਰਮਾਨ ਦੀ ਜ਼ਰੂਰਤ ਨਹੀਂ ਹੈ, ਆਪਣੀ ਆ ਕੇ ਜਾਂਚ ਕਰਾਓ ਅਤੇ ਆਪਣਾ ਪੂਰਾ ਪ੍ਰੋਪਰ ਇਲਾਜ ਕਰਾਓ।
ਜੀ, ਸੋ ਬਿਲਕੁਲ ਦੋਸਤੋ, ਕੈਂਸਰ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਇੱਥੇ ਪਹੁੰਚੋ। ਫਿਰ ਮੈਮ, ਕਿਸ ਤਰ੍ਹਾਂ ਇੱਥੇ ਇਲਾਜ ਕੀਤਾ ਜਾਂਦਾ ਜਨਤਾ ਪਾਇਲਸ ਕਲੀਨਿਕ ਦੇ ਵਿੱਚ?
ਜੀ, ਸਾਡੇ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਇੱਥੇ ਬਿਨਾਂ ਆਪਰੇਸ਼ਨ ਤੋਂ, ਬਿਨਾਂ ਚੀਰ ਫਾੜ ਤੋਂ 10 ਮਿੰਟਾਂ ਦੇ ਵਿੱਚ ਪੂਰਾ ਇਲਾਜ ਕਰ ਦਿੱਤਾ ਜਾਂਦਾ, ਲੇਜ਼ਰ ਤਕਨੀਕ ਨਾਲ, ਜਰਮਨ ਮਸ਼ੀਨ ਨਾਲ ਅਤੇ ਠੰਡੀ ਮਸ਼ੀਨ ਦੇ ਨਾਲ, ਜਿਹਦੇ ਵਿੱਚ ਕੋਈ ਵੀ ਬਹੁਤ ਜ਼ਿਆਦਾ ਚੀਰ ਵੱਢ ਜਾਂ ਫਿਰ ਵੱਡਾ ਕੋਈ ਐਨਸਥੀਸੀਆ, ਬੇਹੋਸ਼ੀ ਦੀ ਜ਼ਰੂਰਤ ਨਹੀਂ ਪੈਂਦੀ ਹੈ। ਬਿਲਕੁਲ 10 ਮਿੰਟਾਂ ਦਾ ਇਲਾਜ ਹੁੰਦਾ ਹੈ, 10 ਮਿੰਟ ਪੇਸ਼ੈਂਟ ਨੂੰ ਅੰਡਰ ਆਬਜ਼ਰਵੇਸ਼ਨ ਰੱਖ ਕੇ ਭੇਜ ਦਿੱਤਾ ਜਾਂਦਾ ਹੈ।
ਜੀ, ਕਿਸੇ ਨੂੰ ਬਵਾਸੀਰ ਆ, ਉਹ ਕਿਸ ਤਰ੍ਹਾਂ ਦੇ ਫਿਰ ਪਰਹੇਜ਼ ਖਾਣ ਪੀਣ ਦੇ ਰੱਖਣੇ ਚਾਹੀਦੇ ਨੇ ਉਹਨਾਂ ਨੂੰ?
ਜੀ, ਪਰਹੇਜ਼ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਆਹਾਰ ਅਤੇ ਵਿਹਾਰ ਦਾ। ਜਿਵੇਂ ਕਿ ਅੱਜ ਕੱਲ੍ਹ ਕੀ ਹੈ, ਬੱਚੇ ਟੋਇਲਟ 'ਚ ਫੋਨ ਯੂਜ਼ ਕਰਦੇ ਹੈ, ਟਾਈਮ ਸਿਰ ਖਾਣਾ ਨਹੀਂ ਖਾਂਦੇ, ਸਟੂਲ ਅਗਰ ਉਹਨਾਂ ਨੂੰ ਆਇਆ ਉਹਨੂੰ ਰੋਕਦੇ ਹੈ, ਖਾਣੇ ਦੇ ਵਿੱਚ ਵੀ ਜਿੱਦਾਂ ਬਾਹਰਲੀਆਂ ਚੀਜ਼ਾਂ ਖਾਂਦੇ ਹੈ, ਤੇਜ਼ ਮਿਰਚ ਮਸਾਲੇ ਖਾਂਦੇ ਹੈ, ਮੋਮੋਸ ਖਾਂਦੇ ਹੈ, ਪਨੀਰ ਵਾਲੇ ਜਲੇਬੀਆਂ, ਯੇ ਵੋ ਪਤਾ ਨਹੀਂ ਕੀ ਕੀ ਖਾਂਦੇ ਹੈ। ਉਸ ਤੋਂ ਬਾਅਦ ਕਿ ਉਹਨਾਂ ਨੂੰ ਕਬਜ਼ ਦੀ ਦਿੱਕਤ ਰਹਿਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਬਵਾਸੀਰ ਬਣਨਾ ਦੇਖੋ ਸੰਭਾਵਿਕ ਹੀ ਹੈ। ਉਸ ਤੋਂ ਚੰਗਾ ਹੈ ਕਿ ਤੁਸੀਂ ਨੋਰਮਲ ਘਰ ਦਾ ਖਾਣਾ ਖਾਓ, ਫਾਈਬਰਸ ਫੂਡ ਜ਼ਿਆਦਾ ਲਓ, ਠੀਕ ਹੈ, ਡਰਾਈ ਫਰੂਟਸ ਅਗਰ ਲੈਣੇ ਪੈਂਦੇ ਤਾਂ ਉਹਨਾਂ ਨੂੰ ਭਿਉਂ ਕੇ ਖਾਓ। ਇਹ ਚੀਜ਼ਾਂ ਕਰਨੀਆਂ ਜ਼ਰੂਰੀ ਨੇ। ਬਾਕੀ ਉਹੀ ਤੁਹਾਨੂੰ ਦੱਸਿਆ, ਵਿਹਾਰ ਦੇ ਵਿੱਚ ਵੀ ਆਪਣਾ ਸਮੇਂ ਸਿਰ ਖਾਣਾ ਖਾਓ, ਪਾਣੀ ਜ਼ਿਆਦਾ ਪੀਓ, ਜੋ ਆਪਣੀ ਜੋ ਲਾਈਫ ਸਟਾਈਲ ਹੈ ਉਹਨੂੰ ਥੋੜ੍ਹਾ ਐਕਟਿਵਨੈਸ ਦਿਖਾਓ, ਐਕਸਰਸਾਈਜ਼ ਕਰੋ। ਇਹ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ, ਉਸ ਤੋਂ ਬਚਿਆ ਜਾ ਸਕਦਾ। ਅਗਰ ਬਿਮਾਰੀ ਹੈ ਵੀ ਤੁਹਾਨੂੰ, ਇਲਾਜ ਕਰਾਉਣ ਤੋਂ ਬਾਅਦ ਵੀ ਸਾਡੇ ਜਿਹੜਾ ਇੱਥੇ ਹੈ 15-20 ਦਿਨ ਦਾ ਖਾਣ ਪੀਣ ਦਾ ਪਰਹੇਜ਼ ਰਹਿੰਦਾ ਹੈ। ਨੋਨ ਵੈਜ ਤੁਸੀਂ ਨਹੀਂ ਖਾਣਾ ਹੁੰਦਾ, ਬਾਹਰਲੀਆਂ ਚੀਜ਼ਾਂ, ਡਰਿੰਕ ਵਗੈਰਾ ਉਹਨੂੰ ਅਵੋਇਡ ਕਰਨਾ ਹੁੰਦਾ।
ਜੀ, ਮੰਨ ਲਓ ਕਿਸੇ ਨੂੰ ਬਵਾਸੀਰ ਆ, ਉਹਨੂੰ ਮੌਕੇ ਦੇ ਉੱਤੇ ਜਿਵੇਂ ਖੂਨ ਵਗਣ ਲੱਗ ਜਾਂਦਾ ਕਈਆਂ ਦੇ ਨਾ, ਉਹ ਕਿਸ ਤਰ੍ਹਾਂ ਦਾ ਕੋਈ ਉਪਾਅ ਕਰਨਾ ਚਾਹੀਦਾ ਜਿਵੇਂ ਘਰ ਦੇ ਵਿੱਚ ਥੋੜ੍ਹੇ ਟਾਈਮ ਲਈ ਰਿਲੀਫ ਦੇ ਲਈ ਉਹਨਾਂ ਨੂੰ?
ਦੇਖੋ ਸਰ, ਇਹਦੇ ਵਿੱਚ ਅਸੀਂ ਬਿਲਕੁਲ ਮਨਾ ਕਰਾਂਗੇ, ਘਰੇਲੂ ਉਪਾਅ ਕੋਈ ਨਾ ਕਰੋ। ਠੀਕ ਹੈ, ਕਿਉਂਕਿ ਖੂਨ ਆਉਣਾ ਇੱਕ ਐਮਰਜੈਂਸੀ ਕੰਡੀਸ਼ਨ ਹੁੰਦੀ ਹੈ। ਅਸੀਂ ਮੰਨ ਲਓ ਕਿਸੇ ਨੂੰ ਥੋੜ੍ਹਾ ਖੂਨ ਆ ਰਿਹਾ ਹੈ, ਉਹਦਾ ਸਾਨੂੰ ਨਹੀਂ ਪਤਾ ਕਿ ਕਿਸ ਟਾਈਮ ਮੌਕਾ ਜਿਹੜਾ ਰਪਚਰ ਹੋ ਕੇ ਮੈਸਿਵ ਬਲੀਡਿੰਗ ਹੋ ਜਾਵੇ। ਕਈ ਵਾਰ ਸਾਡੇ ਕੋਲ ਬੱਚੇ ਆਉਂਦੇ ਨੇ ਜਿਨ੍ਹਾਂ ਨੇ ਸ਼ਰਮਾ ਕੇ ਦੱਸਿਆ ਨਹੀਂ, ਇੱਕ ਅੱਧੇ ਦਿਨ ਉਹਨਾਂ ਨੂੰ ਊਜ਼ਿੰਗ ਹੋਈ, ਤੀਸਰੇ ਦਿਨ ਉਹਦਾ HB ਬਿਲਕੁਲ ਫਾਲ ਕਰਕੇ 4 ਜਾਂ 3 ਗ੍ਰਾਮ ਰਹਿ ਗਿਆ, ਤਾਂ ਉਹਦੇ ਵਿੱਚ ਉਹ ਘਰੇਲੂ ਉਪਾਅ ਕੀ ਕਰਨਗੇ? ਇਸ ਤੋਂ ਚੰਗਾ ਹੈ ਤੁਸੀਂ ਆਪਣੀ ਜਾਂਚ ਕਰਾਓ। ਸਾਡੇ ਕੋਲ ਪੂਰੀ ਟੀਮ ਹੈ ਇਸ ਚੀਜ਼ ਦੀ ਮਾਹਿਰ ਹੈ, ਡਾਕਟਰ ਰਾਹੁਲ ਨੇ, ਉਹਨਾਂ ਦੇ ਅੰਡਰ ਅਸੀਂ ਸਾਰੇ ਕੰਮ ਕਰਦੇ ਹਾਂ। ਉਹ ਤੁਹਾਨੂੰ ਬਿਲਕੁਲ ਸਹੀ ਗਾਈਡੈਂਸ ਦੇਣਗੇ ਤਾਂ ਕਿ ਆਪਣੀ ਜਾਨ ਬਚਾਈ ਜਾ ਸਕੇ, ਕਿਉਂਕਿ ਬਲੀਡਿੰਗ ਆਉਣਾ ਇੱਕ ਲਾਈਫ ਥ੍ਰੈਟਨਿੰਗ ਕੰਡੀਸ਼ਨ ਹੁੰਦੇ ਆ ਜਿਹਦੇ ਬਹੁਤ ਸਾਰੇ ਅੱਗੇ ਕੌਨਸੀਕੁਐਂਸਿਸ ਹੈ। ਤਾਂ ਪ੍ਰੋਪਰਲੀ ਆਪਣੀ ਜਾਂਚ ਕਰਾ ਕੇ ਆਪਣਾ ਇਲਾਜ ਕਰਾਉਣ।
ਜੀ ਮੈਮ, ਜੋ ਫਿਰ ਜਨਤਾ ਪਾਇਲਸ ਕਲੀਨਿਕ ਦੇ ਵਿੱਚ ਇਲਾਜ ਕੀਤਾ ਜਾਂਦਾ, ਬਿਨਾਂ ਦਰਦ ਤੋਂ, ਬਿਨਾਂ ਆਪਰੇਸ਼ਨ ਤੋਂ ਕੀਤਾ ਜਾਂਦਾ ਫਿਰ?
ਜੀ ਬਿਲਕੁਲ, ਸਾਡਾ ਜਿਹੜਾ IRC German machine ਹੈ, ਠੰਡੀ ਗੈਸ ਦਾ ਇਲਾਜ ਹੁੰਦਾ ਹੈ, ਉਹ ਬਿਲਕੁਲ ਹੀ ਪੇਨਲੈਸ ਹੁੰਦਾ ਹੈ, ਉਹਦੇ ਵਿੱਚ ਕੋਈ ਵੀ ਦਰਦ ਵਗੈਰਾ ਨਹੀਂ ਹੁੰਦਾ। ਸੁੰਨ ਕਰਕੇ ਕੀਤਾ ਜਾਂਦਾ ਹੈ ਤਾਂ ਕਿ ਪੇਸ਼ੈਂਟ ਨੂੰ ਪਤਾ ਨਾ ਲੱਗੇ ਵੀ ਮਸ਼ੀਨ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ, ਇਸ ਕਰਕੇ।
ਕੋਈ ਵੀ ਪੂਰਨ ਬੇਹੋਸ਼ੀ ਜਾਂ ਫਿਰ ਚੀਰ ਵੱਢ ਇਹ ਨਹੀਂ ਕੀਤੀ ਜਾਂਦੀ ਜਿੱਦਾਂ ਦੂਸਰੀ ਸਰਜਰੀਜ਼ ਵਿੱਚ ਹੁੰਦਾ ਹੈ, ਕਿਉਂਕਿ ਉਹਨਾਂ ਦੇ ਵਿੱਚ ਕੀ ਹੈ, ਇਲਾਜ ਤਾਂ ਚਲੋ ਹੋ ਜਾਂਦਾ ਹੈ, ਇੱਕ ਤਾਂ ਇਲਾਜ ਪੀੜਾਦਾਇਕ ਹੁੰਦਾ, ਦੂਸਰੀ ਚੀਜ਼ ਇਹ ਹੈ ਕਿ ਉਹਨਾਂ ਨੂੰ ਦੁਬਾਰਾ ਮੌਕਿਆਂ ਦੀ ਤਕਲੀਫ ਹੋ ਜਾਂਦੀ ਹੈ ਬਵਾਸੀਰ ਦੀ। ਇਸ ਕਰਕੇ।
ਸੋ ਬਿਲਕੁਲ ਦੋਸਤੋ, ਅੱਜ ਦਾ ਜਿਹੜਾ ਖਾਸ ਟੌਪਿਕ ਇਹੀ ਸੀਗਾ ਵੀ ਬਵਾਸੀਰ ਦੇ ਲੱਛਣ ਕੀ ਨੇ, ਕਿਸ ਤਰ੍ਹਾਂ ਬਵਾਸੀਰ ਦਾ ਪਤਾ ਲੱਗੂ ਤੇ ਇਲਾਜ ਕੀ ਹੈ, ਉਹ ਸਾਰਾ ਇਸ ਵੀਡੀਓ ਦੇ ਵਿੱਚ ਦੱਸਿਆ ਖਾਸ ਪ੍ਰੋਗਰਾਮ ਤੰਦਰੁਸਤ ਜੀਵਨ ਦੇ ਵਿੱਚ। ਸੋ ਮੈਮ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਅਗਲਾ ਟੌਪਿਕ ਤੁਹਾਡੇ ਨਾਲ ਲੈ ਕੇ ਰੋਜ਼ਾਨਾ ਜੁੜਦੇ ਰਵਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਜੁੜੇ ਰਹੋ ਪ੍ਰੋਗਰਾਮ ਤੰਦਰੁਸਤ ਜੀਵਨ ਦੇ ਨਾਲ, Love Punjab channel ਦੇ ਨਾਲ, ਕੈਮਰਾ ਪਰਸਨ ਗੁਰਦੇਵ ਦੇ ਨਾਲ। ਧੰਨਵਾਦ।